ਰੁਪਏ ਇੱਕ ਡਾਕਟਰ ਨੂੰ ਤਨਖਾਹ ਦਿੰਦੀ ਹੈ?
ਨਾ, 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 2.5-2.5 ਲੱਖ।
ਅੱਛਾ।
ਗਲਤ ਬੋਲਦੇ ਹੋ ਤੁਸੀਂ।
2 ਲੱਖ।
2.5 ਲੱਖ ਦਿੰਦੀ ਹੈ।
ਇਸ ਤਰ੍ਹਾਂ ਨਾਲ ਗੱਲ ਕਰੋ ਯਾਰ ਤੁਸੀਂ। ਇੰਨਾ ਇੰਨਾ ਲੱਖਾਂ ਰੁਪਈਆ ਲੈਣ ਦੇ ਬਾਵਜੂਦ ਇੱਕ ਬੰਦਾ
ਧਰਨਾ ਦੇਣ ਵਾਸਤੇ ਸਾਨੂੰ ਬੈਠਣਾ ਪਊਗਾ ਨਾ।
ਮੈਂ
ਤੁਸੀਂ ਮੈਨੂੰ ਜਵਾਬ, ਮੇਰੀ ਜਵਾਬ ਦਾ ਦਿਓ ਪਹਿਲਾਂ।
ਹਾਂ, ਮੈਂ ਹੁਣ ਇਹੀ ਮੇਰੀ ਗੱਲ ਸੁਣੋ, ਸਰਜਨ ਸਾਹਿਬ ਨੂੰ ਮਿਲ ਕੇ ਮੈਂ ਕਿਹਾ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ, ਨਾ ਤਾਂ ਸਿਵਲ ਸਰਜਨ
ਧਰਨਾ ਦੇਣ ਵਾਸਤੇ। ਹਾਂ, ਲਓ ਜਵਾਬ, ਅਸੀਂ ਤਾਂ ਕਹਿੰਦੇ ਹਾਂ ਲਓ, ਉਹ ਮਸਲਾ ਹੱਲ ਕਰ ਦੇਣਾ, ਅਸੀਂ ਤਾਂ ਉਦੋਂ ਹੀ ਆ ਜਾਂਗੇ ਕੰਮ ਤੇ। ਅਸੀਂ ਤਾਂ ਹੁਣ
ਤੁਸੀਂ ਸਾਨੂੰ ਇਹ ਦੱਸੋ, ਤੁਹਾਨੂੰ ਗਵਰਨਮੈਂਟ ਲੱਖ ਲੱਖ ਰੁਪਏ ਇੱਕ ਡਾਕਟਰ ਨੂੰ ਤਨਖਾਹ ਦਿੰਦੀ ਹੈ?
ਨਾ, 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 2.5-2.5 ਲੱਖ।
ਅੱਛਾ।
ਗਲਤ ਬੋਲਦੇ ਹੋ ਤੁਸੀਂ।
2 ਲੱਖ।
2.5 ਲੱਖ ਦਿੰਦੀ ਹੈ।
ਇਸ ਤਰ੍ਹਾਂ ਨਾਲ ਗੱਲ ਕਰੋ ਯਾਰ ਤੁਸੀਂ। ਇੰਨਾ ਇੰਨਾ ਲੱਖਾਂ ਰੁਪਈਆ ਲੈਣ ਦੇ ਬਾਵਜੂਦ ਇੱਕ ਬੰਦਾ ਜਿਹੜਾ ਕੋਈ ਦੂਰੋਂ ਵਿਚਾਰਾ 20 ਕਿਲੋਮੀਟਰ ਮਸਾਂ ਆਉਂਦਾ ਚੱਲ ਕੇ, ਬੁੜਾ ਬੰਦਾ, 2.5-2.5 ਘੰਟੇ ਇੱਥੇ ਖੜਾਈ ਰੱਖਦੇ ਆ, ਫਿਰ ਖਾਲੀ ਮੋੜ ਦਿੰਦੇ ਆ। ਵੀ ਸਾਡਾ ਦੱਸੋ ਕਿ ਸਾਨੂੰ ਇਹ ਤਾਂ ਦੱਸ ਦਿਓ ਸਾਡਾ ਕਸੂਰ ਕੀ ਹੈ, ਕੋਈ ਤਾਂ
ਆਹੀ ਦੋ ਚਾਰ ਦਿਨਾਂ ਦੀ ਖੜਾਉਣ ਲੱਗੇ,
ਉਹ ਜਵਾਬ ਉਹਨਾਂ ਤੋਂ ਲਓ। ਅਸੀਂ ਵੀ ਕਹਿੰਦੇ ਆ ਵੀ ਜਵਾਬ ਉਹਨਾਂ ਤੋਂ, ਇੱਕ ਮਿੰਟ ਜੀ, ਉਹਨਾਂ ਤੋਂ ਜਵਾਬ ਲਓ। ਉਹ ਕੰਪੀਟੈਂਟ ਅਥਾਰਟੀ ਆ, ਤੁਹਾਨੂੰ ਜੇ ਪਰੇਸ਼ਾਨ ਕਰ ਰਹੇ ਆ ਉਹ ਆ। ਜੇ ਉਹ ਸਾਡਾ ਮਸਲਾ ਹੱਲ ਕਰ ਦਿੰਦੇ ਆ, ਅਸੀਂ ਤਾਂ ਚੁਟਕੀ 'ਚ ਉੱਥੇ ਹਾਜ਼ਰ ਆ। ਚੱਕਰ ਹੀ ਕੋਈ ਨਹੀਂ, ਅਸੀਂ ਕੀ ਕਰਨਾ?
ਇਹਨਾਂ ਨੂੰ
ਅਸੀਂ ਚੁਟਕੀ 'ਚ ਹਾਜ਼ਰ ਆ ਉੱਥੇ, ਤੁਸੀਂ ਹੱਲ ਕਰਾਓ ਮਸਲਾ। ਉਹਨਾਂ ਤੇ ਦਬਾਅ ਬਣਾਓ ਇਸ ਗੱਲ ਦਾ ਤੁਸੀਂ। ਅਸੀਂ ਕਹਿੰਦੇ ਆ ਵੀ ਤੁਸੀਂ ਦਬਾਅ ਬਣਾਓ। ਹਾਂ, ਹੋ ਗਿਆ ਉਲਟ।
ਸੁਰਿੰਦਰ ਗੁਪਤਾ। ਆਪ ਨਿਕਲ ਗਿਆ। ਜੀ, ਸੁਰਿੰਦਰ ਗੁਪਤਾ, ਇਨਸਾਫ ਪਸੰਦ ਵੈਲਫੇਅਰ ਸੁਸਾਇਟੀ ਦਾ ਅਧਿਅਕਸ਼ ਜੀ।
ਜੀ।
ਆਪ ਜੀ ਨੂੰ ਬੇਨਤੀ ਕਰਦਾ ਜੀ ਕਿ ਇੱਥੇ ਜਿਹੜੀ ਪਬਲਿਕ ਹੈ ਨਾ ਜੀ, ਹਸਪਤਾਲ ਚ ਆਉਂਦੇ ਆ, ਸ਼ੁੱਕਰਵਾਰ ਤੋਂ ਮੈਂ ਦੇਖ ਰਿਹਾ ਜੀ, ਇੰਨੀ ਪਰੇਸ਼ਾਨ ਹੋ ਰਹੀ ਹੈ ਜਿਸ ਦਾ ਕੋਈ ਟਿਕਾਣਾ ਕੋਈ ਨਹੀਂ। ਅਸੀਂ ਐਸਐਮਓ ਸਾਹਿਬ ਨੂੰ ਮਿਲੇ, ਸੀਐਮਓ ਸਾਹਿਬ ਨੂੰ, ਸਾਨੂੰ ਕਾਰਨ ਤਾਂ ਦੱਸ ਦਿਓ ਵੀ ਪਬਲਿਕ ਨੂੰ ਪਰੇਸ਼ਾਨੀ ਦਾ ਕਾਰਨ ਕੀ ਹੈ। ਉਹ ਕਹਿੰਦੇ ਜੀ, ਹੁਣ ਅੱਜ ਫਿਰ ਮੈਂ ਕਾਫੀ ਡਿਸਕਸ ਕੀਤੀ ਹੈ, ਉਹ ਕਹਿੰਦੇ ਜੀ ਤੁਹਾਡੀ ਪਰੇਸ਼ਾਨੀ ਦਾ ਜਿਹੜਾ ਕਾਰਨ ਹੈ ਬਾਹਰ ਬੈਠਾ ਹੈ। ਜੇ ਮੈਂ ਹੁਣ ਆਹ ਬਾਹਰਲੇ ਬੰਦੇ, ਕਿਸੇ ਜ਼ਿੰਮੇਵਾਰ ਬੰਦੇ ਨਾਲ ਗੱਲ ਕੀਤੀ ਵੀ ਇਹ ਕਹਿੰਦੇ ਜੀ ਅਸੀਂ ਧਰਨਾ ਦਿੱਤਾ ਹੈ, ਸਾਡਾ ਕੋਈ ਵਰਕਰ ਆ ਉਹਦੇ ਤੇ ਕੋਈ ਕੇਸ ਪਾਤਾ। ਅਸੀਂ ਕਹਿੰਦੇ ਕੇਸ ਪਾਤਾ ਠੀਕ ਹੈ, ਜਮਾਂ ਧਰਨਾ ਦਿਓ, ਪਰ ਭਾਵੇਂ ਤਾਂ ਉਹ ਪ੍ਰਸ਼ਾਸਨ ਦੀ ਗਲਤੀ ਹੈ, ਭਾਵੇਂ ਕਿਸੇ ਦੀ ਵੀ ਗਲਤੀ ਹੈ, ਓਪੀਡੀ ਕਿਸੇ ਵੀ ਹਾਲਤ 'ਚ ਨਹੀਂ ਬੰਦ ਹੋਣੀ ਚਾਹੀਦੀ। ਖੱਜਲ ਖੁਆਰੀ ਹੋਣੀ, 4 ਦਿਨ ਤੋਂ ਮੈਂ ਖੁਦ ਖੱਜਲ ਖੁਆਰ ਹੋ ਰਿਹਾ, 4-4 ਘੰਟੇ ਖੜ੍ਹ ਕੇ ਵਗ ਜਾਂਦੇ ਆ, 70-70 ਸਾਲ ਦੇ ਬੁੜੇ ਆਉਂਦੇ ਜੀ ਇੱਥੇ, ਬਿਨਾਂ ਕੋਈ ਦਵਾਈ ਦਿੰਦਾ, ਫਿਰ ਬਿਨਾਂ ਪਰਚੀ ਤੋਂ ਲਿਖ ਕੇ ਦੇ ਦਿੰਦੇ ਡਾਕਟਰ, ਤੇ ਉਹ ਕਹਿੰਦੇ ਜਾਓ ਜੀ ਘਰਾਂ ਨੂੰ। ਤਾਂ ਕਹਿਣ ਦਾ ਮਤਲਬ ਇਹ ਜੀ ਪਬਲਿਕ ਦੀ ਪਰੇਸ਼ਾਨੀ ਵੱਲ ਨਿਗਾਹ ਰੱਖਦਿਆਂ ਹੋਇਆਂ ਤੇ ਇਹਦਾ ਹੱਲ ਲੱਭਿਆ ਜਾਵੇ। ਜੇ ਇਹਨਾਂ ਦੀ ਜਾਇਜ਼ ਮੰਗ ਹੈ ਤਾਂ ਸਾਰੇ ਜਿਹੜੇ ਅਧਿਕਾਰੀ ਹੈ, ਭਾਵੇਂ ਉਹ ਸਿਵਲ ਸਰਜਨ ਹੈ, ਕੋਈ ਵੀ ਐ ਨਹੀਂ ਬਣ, ਉਹ ਸੁਣਦੇ ਕਿਉਂ ਨਹੀਂ? ਜੇ ਉਹਨਾਂ ਨੂੰ ਵੀ ਸੁਣਨਾ ਚਾਹੀਦਾ ਇਹਨਾਂ ਦਾ ਤੇ ਮਸਲਾ ਜਲਦੀ ਹੱਲ ਕਰਨਾ ਚਾਹੀਦਾ। ਜੇ ਕਿਸੇ ਨਾਲ ਧੱਕਾ ਹੋਇਆ ਹੈ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਧੱਕਾ ਸੁਣ ਕੇ, ਵੱਡੇ ਅਫਸਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਇਸ ਲਈ ਮੈਂ ਬੇਨਤੀ ਕਰਦਾ ਕਿ ਇਹਨਾਂ ਦੀ ਛੇਤੀ ਤੋਂ ਛੇਤੀ ਗੱਲ ਸੁਣ ਕੇ ਤਾਂ ਕਿ ਪਬਲਿਕ ਨੂੰ ਵੀ ਰਿਲੀਫ ਮਿਲੇ ਤੇ ਇਹਨਾਂ ਨੂੰ ਵੀ ਇਨਸਾਫ ਮਿਲੇ।
ਠੀਕ।
ਇੰਨਾ ਕਹਿਣਾ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।